ਨੂੰ ਸ਼ੁਰੂ ਕਰਦੇ ਜੀ ਅੱਜ ਦਾ vlog. ਤੇ ਅੱਜ ਹੈਗਾ ਸੰਡੇ। ਲੇਟ ਹੀ ਉੱਠੇ ਸੀਗੇ, ਹਨਾ ਸਿੱਧੂ?
ਨਹੀਂ।
ਹਾਂ ਜੀ, ਲੇਟ ਹੀ ਉੱਠੇ ਆ।
ਇੱਕ ਮਿੰਟ, ਗੱਲ ਤਾਂ ਸੁਣ ਲਓ।
ਬੋਲ।
ਮੈਂ ਨਾ ਜਦ ਤੂੰ ਤੂੰ ਸੁੱਤੀ ਪਈ ਸੀ ਨਾ ਰਾਤ ਨੂੰ, ਉਦੋਂ ਨਾ ਮੈਂ ਜਾਗ ਰਿਹਾ ਸੀਗਾ।
ਅੱਛਾ, ਠੀਕ ਹੈ। ਆ ਮੈਨੂੰ ਇੱਥੇ ਦੇ ਦਿਓ ਪਲੀਜ਼।
ਇੱਥੇ ਖਾਣੀ ਆ ਤੇ ਬੈਠ, ਨੀਚੇ ਬੈਠ ਕੇ ਖਾਈ ਦਿੰਦੀ ਆ ਰੋਟੀ।
ਠੰਡ ਲੱਗਦੀ ਏ।
ਠੰਡ ਲੱਗਦੀ, ਫਿਰ ਕੀ ਹੋ ਗਿਆ?
ਲੈ, ਉਹਨੂੰ ਕੀ ਹੋਈ ਜਾਂਦਾ ਸਾਡੇ ਤੇ?
ਠੰਡ।
ਕਿਉਂ?
ਆਪਾਂ ਫੇਰ ਵੀ ਇੰਨੇ ਕੱਪੜੇ ਪਾਏ ਆ, ਰਜਾਈ ਚ ਲੁਕੇ ਹੋਏ ਆ। ਦੇਖ ਲਾ, ਜਿਹੜੇ ਛੋਟੇ ਸਾਹਿਬਜ਼ਾਦੇ ਸੀਗੇ, ਉਹਨਾਂ ਦਾ ਦਿਨ ਦੇਖਿਆ, ਕਿੰਨੇ ਠੰਡੇ ਦੇ ਵਿੱਚ ਰਹਿੰਦੇ ਹੁੰਦੇ ਸੀ, ਠੰਡੇ ਬੁਰਜ।
ਹੂੰ
ਅਸੀਂ ਇੰਨੇ ਕੁ ਜਿਹੀ ਠੰਡ ਨੂੰ ਹੀ ਐਂ ਕਰਦੇ ਆ, ਉਸ ਟਾਈਮ ਤਾਂ ਕਿੰਨੀ ਠੰਡ ਹੁੰਦੀ ਹੁੰਦੀ ਸੀ। ਇਸ ਕਰਕੇ ਨੀਚੇ ਬੈਠ ਕੇ ਰੋਟੀ ਖਾਈ ਦੀ ਹੁੰਦੀ।
ਠੀਕ ਹੈ।
ਠੀਕ ਹੈ।
ਠੀਕ ਹੈ।
ਹਾਂ, ਚੱਲ ਸਿੱਧੂ, ਤੂੰ ਵੀ ਬੈਠ, ਉਹਦੇ ਦੀਦੀ ਵੀ ਬੈਠੂਗੀ, ਨੀਚੇ ਬੈਠ ਕੇ ਰੋਟੀ ਖਾਓ।
ਅਬੇ ਯਾਰ, ਬਿਸਕੁਟ ਦੋ।
ਚੱਪਲ ਇੱਧਰ ਲਾਓ, ਰੋਟੀ ਖਾਓ।
ਅਬੇ ਯਾਰ, ਬਿਸਕੁਟ ਬਿਸਕੁਟ।
ਉਹਨਾਂ ਮੂਹਰੇ ਤਾਂ ਇਹ ਠੰਡ ਦੇਖ ਲੈ।
ਮੈਂ ਨਹਾ ਧੋ ਕੇ ਜਿਹੜਾ ਹੈਗਾ ਬਾਹਰ ਧੁੱਪੇ ਬੈਠ ਗਈ ਸੀ, ਬਹੁਤ ਹੀ ਜ਼ਿਆਦਾ ਵਧੀਆ ਧੁੱਪ ਨਿਕਲੀ ਹੋਈ ਹੈ। ਮੰਮਾ ਲੈ ਆਏ ਸੀਗੇ ਨਮਕ ਵਾਲੇ ਚੌਲ ਬਣਾ ਕੇ ਤੇ ਮੈਂ ਹਨਾ ਪਾਪਾ ਹੋਰੇ ਅੰਦਰ ਖਾ ਰਹੇ ਨੇ, ਮੈਂ ਕਿਹਾ ਮੈਂ ਤਾਂ ਬਾਹਰ ਹੀ ਖਾਊਂ ਧੁੱਪੇ ਬਹਿ ਕੇ। ਇਹ ਸਾਡਾ ਹੋ ਰਿਹਾ ਟੀ ਟਾਈਮ ਤੇ ਅਸੀਂ ਚਾਹ ਇੰਜੋਏ ਕਰਦੇ ਹਾਂ। ਤੇ ਹੁਣ ਅਸੀਂ ਜਾ ਰਹੇ ਹਾਂਗੇ ਬਾਜ਼ਾਰ ਮੇਰੇ ਵਾਸਤੇ Coat ਲੈਣ ਵਾਸਤੇ, ਕਿਉਂਕਿ ਉਹ ਵਾਲਾ Coat ਤਾਂ ਮੈਨੂੰ ਜਮੇ ਪਸੰਦ ਨਹੀਂ ਆਇਆ ਸੀ।
ਆਹੋ, ਚਲੋ ਰਹਿਣ ਉੱਧਰ ਰੱਖ ਲੈਣੀ ਹਨਾ।
ਹੈਂ? ਸ਼ਾਲ ਹਾਂ ਲੈ ਲਓ।
ਲਾਈਟ ਮੈਂ ਬੰਦ ਕੀਤੀ।
ਲਾਈਟ ਕਰ ਦਿਓ ਬੰਦ, ਹੋ ਚੱਲੀ। ਟਾਈਮ ਕਿੰਨਾ ਹੋ ਗਿਆ? ਲੈ, ਮੈਂ ਟਾਈਮ ਦਿਖਾਉਣ ਲੱਗੀ, ਤੁਸੀਂ ਲਾਈਟ ਬੰਦ ਕਰਤੀ।
ਹਾਂ, ਸਵਾ ਪੰਜ ਹੋ ਗਏ।
ਸਵਾ ਪੰਜ ਹੋ ਗਏ, ਅੱਜ ਚੱਲੇ। ਹਾਂ, ਕੀ ਹੋ ਰਿਹਾ? ਪਤਾ ਨਹੀਂ ਕੀ ਹੋ ਰਿਹਾ। ਪਾਪਾ ਨੇ ਇਹਨੂੰ ਸਿੱਧੂ ਨੂੰ ਬਾਹਰ ਕੱਢਿਆ ਹੋਇਆ ਸੀ ਗੇਟ ਤੋਂ।
ਬਾਹਰ ਬਾਹਰ
ਸ਼ਰਾਰਤ ਕਰਦਾ ਹੋਊ ਤਾਂ ਹੀ ਐਂ ਕੀਤਾ।
ਹੋਰ ਛੋਟੇ ਬੂਟ ਪਾਏ ਆ। ਅੱਗੇ ਹੋ ਉੱਤ।
ਆ ਕਿਹੜਾ ਸੂਪ ਪੀ ਰਹੇ ਆਪਾਂ?
ਟਮਾਟਰ।
ਟਮਾਟਰ ਸੂਪ। ਅਸੀਂ ਪੀ ਰਹੇ ਟਮਾਟਰ ਸੂਪ।
ਮਾਈ
ਟੇਸਟ ਕਰੋ। ਹਾਂ, ਟੇਸਟ ਕਰੋ ਪਹਿਲਾਂ।
ਦੀਦੀ।
ਗਰਮ ਹੈ, ਗਰਮ ਗਰਮ।
ਦੀਦੀ, ਗੁਲਾਬ ਜਾਮੁਨ।
ਵਧੀਆ ਸੂਪ ਤਾਂ ਹੈਗਾ ਜਿਹੜਾ ਉਹ ਬਹੁਤ ਹੀ ਜ਼ਿਆਦਾ ਸਵਾਦ ਹੈ।
ਤੂੰ ਵੀ ਟਮਾਟਰ ਨਹੀਂ ਲੈਣਾ?
ਹੂੰ ਮੈਂ ਵੀ ਟਮਾਟਰ ਵਾਲਾ ਹੀ ਲਊਂਗੀ।
ਸਹੀ ਜਰਾ। ਇੰਨਾ ਵੱਡਾ ਛੋਟਾ ਖੋਲੂੰਗੀ ਐ। ਗਰਮ।
ਸੂਪ ਅਸੀਂ ਪੀ ਲਿਆ ਸੀ, ਹੁਣ ਅਸੀਂ ਜਾ ਰਹੇ ਹਾਂ ਵਾਪਿਸ ਘਰੇ। ਮੈਂ ਬਾਏ, ਅਸੀਂ ਜਾ ਰਹੇ ਹਾਂ, ਠੀਕ ਹੈ, ਤੁਸੀਂ ਇੱਥੇ ਹੀ ਰਹੋ, ਬਾਏ।
ਤੁਸੀਂ ਗਏ ਨਹੀਂ ਮੰਮਾ?
ਕਿੱਥੇ?
ਪਾਪਾ ਕਹਿੰਦੇ ਮੰਮਾ ਨੂੰ ਉਰੀ ਛੱਡ ਦਿੰਦੇ ਆ, ਚਲੋ ਆਪਾਂ ਜਾਂਦੇ।
ਆਹ ਦੇ ਕੋਟ ਓਏ, ਆਹ ਦੇ ਕੋਟ।
ਗੋਭੀ ਦੇਖ ਲਓ ਕਿੰਨੀ ਸੋਹਣੀ ਸੀਗੀ, ਚਿੱਟੀ ਚਿੱਟੀ ਜੀ।
ਲੈਣੀ ਸੀਗੀ,
ਹੈਂ?
ਲੈਣੀ ਸੀ।
ਨਹੀਂ।
ਮੰਮਾ ਕਹਿੰਦੇ ਗੋਭੀ ਨਹੀਂ ਵਧੀਆ, ਪਾਪਾ ਕਹਿੰਦੇ ਲੈਣੀ ਸੀ, ਮੰਮਾ ਕਹਿੰਦੇ ਨਹੀਂ।
ਅਦਰਕ।
ਆਂਦਰਕ ਹੈਗਾ, ਆਂਦਰਕ।
ਅਦਰਕ ਨਹੀਂ, ਅਦਰਕ।
ਆਂਦਰਕ, ਆਂਦਰਕ।
ਆ ਦੇ ਹਰਾ ਹਰਾ।
ਆ ਦੇਖ ਕਿੰਨੀ ਸੋਹਣੀ ਲੱਗਦੀ ਗੋਭੀ ਤੇ।
ਮੈਨੂੰ ਨਹੀਂ ਵਧੀਆ ਲੱਗ ਰਿਹਾ ਇਹ ਚ ਕੁਛ ਵੀ, ਕਿਉਂਕਿ ਸਾਡੇ ਘਰੇ ਸਾਗ ਸਾਗ ਹੀ ਹੋਈ ਜਾਂਦਾ। ਮੰਮਾ ਅੱਜ ਕੀ ਹੈ, ਸਾਗ ਤਾਂ ਨਹੀਂ ਬਣਿਆ?
ਹੈਂ?
ਅੱਜ ਸਾਗ ਤਾਂ ਨਹੀਂ ਹੈ?
ਮੈਂ ਸਾਗ ਹੀ ਤੜਕਣਾ ਜਾ ਕੇ।
ਲੈ,
ਹੋਰ ਕੀ।
ਮੈਂ ਕਿਹਾ ਅੱਜ ਸਾਗ ਨਹੀਂ ਹੋਊਗਾ। ਓ ਮਾਈ ਗॉड, ਟ੍ਰੈਫਿਕ ਜੈਮ। ਧਿਆਨ ਨਾਲ ਚਲਾਇਓ, ਸਿੱਧੂ ਛੇੜੀ ਨਾ ਪਾਪਾ ਨੂੰ। ਅਸੀਂ ਆਏ ਉਰਮਿਲਾ ਦਾਦੀ ਜੀ ਕੀ ਘਰੇ।
ਦਾਦੀ
ਚਾਚੂ ਜੀ ਸਤਿ ਸ੍ਰੀ ਅਕਾਲ।
ਚੱਲਦਾ ਨਾ, ਹਲੇ ਚੱਲਦਾ ਨੀ।
ਦਾਦੀ ਜੀ ਸਤਿ ਸ੍ਰੀ ਅਕਾਲ।
ਦਾਦੀ ਸਤਿ ਸ਼੍ਰੀ ਅਕਾਲ।
ਚਲੋ ਅੰਦਰ ਵੀ ਦਾਦੀ ਨੂੰ। ਚਲੋ ਚਲੋ, ਮੂਹਰੇ ਹੈ, ਜਿੱਧਰ ਵੀ ਮੈਂ ਕੈਮਰਾ ਕਰ ਇੱਧਰ ਹੀ ਆ ਜਾਂਦੇ ਨੇ। ਦਾਦੂ ਜੀ ਸਤਿ ਸ੍ਰੀ ਅਕਾਲ।
ਦਾਦੀ ਜੀ ਸਤਿ ਸ਼੍ਰੀ
ਦਾਦੀ ਜੀ ਸਤਿ ਸ੍ਰੀ ਅਕਾਲ।
ਮੈਂ ਕਰ ਦਿੰਦਾ।
ਚੱਲ ਬੈ।
ਹੋਰ ਕਿੱਦਾਂ ਮਾਸੀ, ਠੀਕ ਠਾਕ?
ਠੀਕ ਠਾਕ, ਵਧੀਆ। ਫੇਰ ਨਾੜ ਦੀ ਗੋਲੀ
ਮੋਢੇ
ਮੰਮਾ ਦੇ ਨਾੜ ਚੜ ਗਈ ਮੋਢੇ ਤੇ। ਹੋਰ
ਲੈ ਲਾ। ਹੈਗੀ ਆ? ਨਾਲ ਦੀ ਪਾਣੀ ਦੇ
ਮੰਮਾ ਨੂੰ ਤਾਂ ਮਾ- ਨਾੜ ਦੀ ਗੋਲੀ ਮਿਲ ਗਈ।
ਨਾ, ਪਾਣੀ ਦੇ ਹੱਥ ਪੀ ਲੂੰ।
ਸਿੱਧੂ ਸਾਈਡ ਹੋ। ਕਿਹੜਾ ਨਾਟਕ ਚੱਲਦਾ?
ਇਹ ਤਾਂ ਪੁਰਾਣਾ ਹੈ ਗੁੜੀਆ।
ਜਿਹੜਾ
ਹਮ, ਅੱਜ ਸੰਡੇ ਹੈ ਨਾ, ਅੱਜ ਪੁਰਾਣਾ ਆਊਗਾ।
ਪੁਰਾਣਾ ਅੱਜ ਦੁਬਾਰਾ ਅੱਜ
ਗੁੜੀਆ ਰਾਮ, ਗੁੜੀਆ ਰਾਮ,
ਆ ਦੇਖਿਓ।
ਲਿਆ ਤਾਂ।
ਗੁੜੀਆ ਰਾਮ ਹੈ, ਗੁੜੀਆ ਰਾਮ।
ਆਹ ਦੇਖ ਲੋ, ਇਹ ਫਿਰ ਲੰਮਾ।
ਆਹ ਵਾਲਾ ਕੋਟ ਲਿਆਂਦਾ। ਨਹੀਂ, ਉਹ ਨਹੀਂ ਹੈ।
ਆ ਤਾਂ ਵਧੀਆ।
ਇਹ ਤੇ
ਇਹਦੀ ਤੇ ਉਹਦੀ ਬਾਹਾਂ 'ਚ ਫਰਕ ਹੈ, ਉਹ ਤਾਂ ਪਹਿਲਵਾਨ ਵਰਗੀ ਸੀ।
ਫੇਰ ਚੱਲ।
ਉਹਦੇ ਬਦਲੇ ਕੋਟੀ ਕੁੱਟੀ ਕੁਛ ਲੈ ਲਾਂਗੇ। ਉਹ ਕਹਿੰਦਾ ਸੀ ਲੈ ਜਿਓ।
ਹਾਂ,
ਉਹਨੂੰ ਕਹਿਤਾ ਸੀ ਆਪਾਂ।
ਹੁਣ ਫਿਰ ਉਹਨਾਂ ਨੇ ਸਾਰਾ ਸਮਾਨ ਸਮੇਟਤਾ ਸੀ, ਤਾਂ ਉਹ ਕਹਿੰਦੇ ਕੱਲ੍ਹ ਨੂੰ ਲੈ ਜਿਓ
ਚੱਲ ਵਧੀਆ ਵਧੀਆ ਭਾਈ, ਵਧੀਆ।
ਇਹ ਅਠਾਰਾਂ ਦਾ ਕਹਿੰਦਾ ਨਾ, ਅਠਾਰਾਂ ਸੌ ਤੇ ਲਾਇਆ ਉਹਨਾਂ ਨੇ।
ਜਿਹੜਾ ਕੋਟ।
ਵਧੀਆ।
ਤੇ ਲੈਸ ਕਹਾ ਇਹ ਵਧੀਆ ਹੈ ਪੂਰਾ।
ਨੰਬਰ ਆ ਕਾਰਡ ਤਾਂ ਮੇਰੇ ਕੋਲ ਵੀ ਹੈਗਾ, ਨੰਬਰ ਆ ਹੁਣੀ ਦੱਸਦੀ ਆ ਤੈਨੂੰ।
ਗਾਮਛਾ ਕੱਪੜਾ।
ਲੈ ਆ ਭਾਬੀ ਦੱਸਦੀ ਆ ਬੋਲ ਕੇ। ਫੜੀ ਮਾੜਾ ਜਿਹਾ ਗਲਤ।
ਹਾਂਜੀ, ਕੌਣ?
ਆ ਹੱਥ ਹੀ ਖੜ ਜਾ। ਨੰਬਰ ਕਾਰਡ ਦੇ ਕਹਿੰਦੀ ਹੱਥ ਦੇ।
ਹਾਂ।
ਸਤਿ ਸ਼੍ਰੀ ਅਕਾਲ ਚਾਚੀ।
ਚਾਚੀ ਜੀ ਸਤਿ ਸ੍ਰੀ ਅਕਾਲ।
ਕੀ ਹਾਲ ਆ?
ਹਾਂਜੀ।
ਓਹੋ, ਉਧਰ ਦੀ ਸੀ ਗੁਰਦਾਸਪੁਰ ਦੀ।
ਹੂੰ ਹੋਰ ਕਿਵੇਂ?
ਹਾਂ,
ਬਹੁਤ ਵਧੀਆ। ਪਹਿਲਾਂ ਮੈਂ
ਉਹ ਤਾਂ ਤੈਨੂੰ ਪਹਿਲਾਂ ਵੀ ਦੱਸਿਆ ਸੀ, ਉਦੋਂ ਦੱਸਿਆ ਸੀ ਇਹਨੇ, ਉਹ ਤੁਹਾਡੇ ਘਰਾਂ 'ਚ ਹੀ ਦੱਸਿਆ ਸੀ।
ਸ਼ਨਾਇਆ ਦੇਖਦੇ ਹੀ ਨਹੀਂ ਉਹ।
ਫਿਰ ਮੈਂ ਤਾਂ ਬਾਹਰ ਮੈਂ ਤਾਂ ਬਾਹਰ ਖੜ ਗਈ ਤੇ ਉਹਦੇ ਕੋਲ। ਅੱਛਾ, ਡਰੀ ਨਹੀਂ ਮੈਂ ਬਾ- ਆਉਂਦੀ ਤੀ ਘਰ ਨੂੰ, ਫਿਰ ਮੈਨੂੰ ਮਕੱਦੀ ਦੇ ਘਰ ਵਾਲੀ ਦੱਸ।
ਸ਼ਨਾਇਆ ਐਂਡ ਐਨਾ ਹੋਰ ਉਹ ਮੈਨੂੰ ਦੇਖ ਕੇ ਭੱਜ ਜਾਂਦੀ ਹੈ ਹਰ ਵਾਰੀ ਉਹ। ਹੈਲੋ ਬੋਲ, ਹੈਲੋ।
ਨਹੀਂ।
ਅੱਛਾ, ਫਿਰ ਮੈਂ ਦੁਬਾਰੇ ਮੈਂ ਕਿਹਾ ਮੈਂ ਕਹਿ
ਆ ਜਾ।
ਬੇਇੱਜ਼ਤੀ ਕਰੀ ਜਾਂਦੀ ਹੈ ਤੇ ਮੇਰੀ।
ਕੇ ਆਉਣੀ ਆ ਉਹਨੂੰ ਵੀ ਤੂੰ ਓਨੀ ਦੇਰ ਆਈ ਨਾ ਭਾਈ ਵੀ।
ਸੌ ਸੌ ਵੀ ਲਿਖਣਾ ਦਾਗਾ ਸੋਨੇ ਦਾਗਾ ਛੋਟੀ ਬੀਬੀ ਬੈਠੀ ਥੀ ਜੂੜਾ
ਇਹ ਤਾਂ ਖੇਲੀ ਜਾਂਦੇ ਨੇ ਆਪਣਾ ਟੌਫੀ ਟੌਫੀ ਟੌਫੀ।
ਹਾਂ
ਜਿਹੋ ਜਿਹਾ ਵੀ ਮਿਲ ਗਿਆ ਉਹ ਜਿਹਾ ਲੈ ਲਾਂਗੇ, ਆਪਦਾ ਲੈਂਦੇ ਫਿਰ।
ਸਾਈਕਲ ਪੀਣੇ ਵਾਲਾ ਬੇਸ਼ਰਮ ਮੇਰੀ ਮੰਮੀ ਕਲ ਬੱਕਲ ਬੇਬੇ
ਸੰਗਰਾਂਦ ਕੀ ਇਹ ਕਹਿੰਦਾ ਜਾਇਆ ਮੈਂ ਆ ਜਾ, ਲੈ ਜਾ ਦਵਾਈ ਮੈਂ ਰੱਖ ਲਈ ਯਾਰ, ਤੂੰ ਵੀ ਲੈ ਜਾ।
ਚੱਲੀਏ ਅੰਮਾ।
ਮੈਂ ਤੇ ਬਹੁਤ ਤੇ ਨਾ
ਦਾਦੀ ਦੀ ਰਿਪੋਰਟ ਤੇ ਐਨਕ ਆ, ਦੀਦੀ ਐਨਕ ਹੈ।
ਮੇਰੀ ਆਏ ਰੱਖ, ਸਿੱਧੀ ਸਿੱਧੀ ਰੱਖ ਦਿੰਦੇ ਨਾ, ਉਹ ਤਾਂ ਖਾਸੇ ਲਫਾਫੇ ਚਿੱਟੀਆਂ ਵਾਲੀਆਂ ਕੱਢੀਆਂ ਗਰਮ ਕਰਕੇ ਨਾ ਕੋਟ।
ਪਰਾਂ ਹੋ ਜਾ, ਮੈਂ ਦੋਨਾਂ ਦੀ ਦੀਦੀ ਆ, ਦੋਨਾਂ ਦੀ ਦੀਦੀ ਆ, ਦੋਨਾਂ ਦੀ। ਓ ਮੈਂ ਦੋਨਾਂ ਦੀ ਆ।
ਕਿੱਧਰ ਗਈ?
ਦੇਖੀ ਦੇਖੀ, ਇਹਨੂੰ ਫੜ ਲੈ। ਚੱਲ ਠੀਕ ਹੈ, ਓਕੇ।
ਠੀਕ ਆ, ਵਾ ਚੱਲੇ।
ਹੂੰ
ਦਾਦੀ ਨੂੰ ਬਾਥਰੂਮ 'ਚ ਹੀ ਬਾਏ ਹੋ ਗਈ।
ਬਾਏ ਬਾਏ।
ਪੂਰੀ ਜਿੱਦੀ ਹੈ ਵੀ ਹੈ ਨਾ, ਸ਼ਰਾਰਤੀ ਪੂਰੀ ਹੈ ਵੀ।
ਸ਼ਰਾਰਤੀ ਕਿਵੇਂ ਦੋਨੇ ਹੀ, ਸਿੱਧੂ ਵੀ ਇਹ ਸ਼ਨਾਇਆ ਵੀ, ਦੋਨੇ।
ਇੱਕੋ ਜਿਹੇ ਨੇ ਰਲਦੇ ਮਿਲਦੇ।
ਐ ਨਾ ਤਾਂ ਸਾਨੂੰ ਦੇਖ ਕੇ ਹੀ ਦੌੜ ਜਾਂਦੀ ਹੈ। ਦਾਦੂ ਜੀ, ਇਹ ਕੀ?
ਚੱਲਣਾ ਨਾ ਕੋਲ ਜਾਣਾ ਤੂੰ?
ਚੱਲ ਡੈਡੀ।
ਆਜੋ ਆਜੋ ਆਜੋ, ਮੈਂ ਦਾਦੂ ਨਾਲ ਬੈਠ ਗਈ। ਆਹ ਕਹੀ ਜਾ ਪਤੰਗ ਹੈਗਾ ਜਿਹੜਾ ਹੈਗਾ ਲੈ ਲਿਆ। ਹੁਣ ਅਸੀਂ ਚੱਲਦੇ ਆ ਫਿਰ ਤੋਂ ਘਰੇ ਵਾਪਸ। ਸਿੱਧੂ ਹੁਣ ਇੱਧਰ ਬੈਠ ਗਿਆ। ਪਹਿਲਾਂ ਕਹਿੰਦਾ ਸੀ ਮੰਮਾ ਹੋਰਾਂ ਨਾਲ ਜਾਣਾ, ਹੁਣ ਇੱਧਰ ਆ ਗਿਆ। Time pass cafe, time pass cafe. ਅਸੀਂ ਦਾਦੂ ਨਾਲ ਨਾ ਘਰੇ ਆ ਵੀ ਗਏ ਹੈਗੇ ਤੇ ਮੰਮਾ ਹੋਰੇ ਪਤਾ ਨਹੀਂ ਕਿੱਥੇ ਰਹਿ ਗਏ ਹਨਾ। ਚਲੇ ਤਾਂ ਉਹ ਸਾਡੇ ਤੋਂ ਅੱਗੇ ਗਏ ਸੀ, ਪਤਾ ਨਹੀਂ ਕਿੱਧਰ ਹੀ ਰਹਿ ਗਏ, ਸਾਨੂੰ ਦਿਖੇ ਵੀ ਨਹੀਂ ਹੈਗੇ। ਤੇ ਅਸੀਂ ਪਹਿਲਾਂ ਆ ਗਏ, ਮੰਮਾ ਹੋਰੇ ਹਲੇ ਆਏ ਨਹੀਂ। ਕੱਲ੍ਹ ਹੈਗੀ ਮੇਰੇ ਸਕੂਲ ਦੀ ਛੁੱਟੀ ਹਨਾ, ਸਕੂਲ ਵੱਲੋਂ ਹੀ ਕੋਈ ਛੁੱਟੀ ਹੈਗੀ ਹੈ। ਮੈਮ ਨੇ ਮੈਸੇਜ ਪਾਇਆ ਸੀ ਕਿ ਤੁਹਾਡਾ ਪੇਪਰ ਸਾਨੂੰ ਸਾਡਾ ਨਾ ਕੱਲ੍ਹ ਪੇਪਰ ਜਿਹੜਾ ਹੈਗਾ ਇੰਗਲਿਸ਼ ਦਾ ਸੀਗਾ ਤੇ ਮੰਮਾ ਹਨਾ ਮੈਮ ਕਹਿੰਦੇ ਵੀ ਕੱਲ੍ਹ ਦੀ ਛੁੱਟੀ ਹੈ, ਤੁਹਾਡਾ ਇੰਗਲਿਸ਼ ਦਾ ਪੇਪਰ ਪਰਸੋਂ ਹੋਊਗਾ। ਕਿੱਥੇ ਰਹਿ ਗਏ ਸੀ ਤੁਸੀਂ?
ਸਿੱਧੂ ਦਾ ਭੁੱਲ ਗਿਆ।
ਉਹ ਹਾਂ ਸੱਚ, ਮੈਂ ਭੁੱਲ ਹੀ ਗਈ ਸੀ ਵੀ ਸਿੱਧੂ ਦਾ Coat ਵੀ ਲਿਆਉਣਾ ਸੀ। ਮੈਂ ਵੀ ਉਦੋਂ ਦਾਦੂ ਨੂੰ ਪੁੱਛਿਆ ਸੀ, ਮੈਂ ਕਿਹਾ ਦਾਦੂ ਹੁਣ ਮੰਮਾ ਹੋਰੇ ਆਪਣੇ ਤੋਂ ਪਿੱਛੇ ਰਹਿ ਗਏ ਕਿ ਅੱਗੇ ਨੇਗੇ? ਦਾਦੂ ਕਹਿੰਦੇ ਅੱਗੇ ਨੇਗੇ।
ਫਿਰ ਉਹ ਪੰਪ ਯਾਦ ਆ ਗਿਆ ਉੱਥੇ ਜਾ ਕੇ ਸਾਨੂੰ ਫਿਰ ਵੀ।
ਭੁੱਲ ਗਈ ਜਦੋਂ ਸਿੱਧੂ ਦਾ Coat ਠੀਕ ਦੇ ਠੀਕ ਕਰਨਾ ਦਿੱਤਾ ਹੋਇਆ ਸੀ ਉਹ, ਫਿਰ ਲੈ ਕੇ ਆਏ ਨੇ ਮੰਮਾ ਹੋਰੇ। ਅੱਛਾ।
ਹਾਂ ਫਿਰ ਕੀ ਚੱਲ ਰਿਹਾ?
ਹੂੰ ਸਾਗ ਸਾਗ ਨੂੰ ਤੜਕਾ ਲਾ ਕੇ ਹਟੀ ਆ, ਮੱਕੀ ਦੀ ਰੋਟੀ ਬਣਾ ਰਹੀ।
ਕੀ? ਅੱਛਾ।
ਤੁਸੀਂ ਮੈਨੂੰ ਘਿਓ ਫੜਾ ਦਿਓ ਤੇ ਹੈਲਪ ਕਰਾ ਦਿਓ ਮਾੜੀ ਮੋਟੀ।
ਅੱਛਾ, ਕਰਾ ਦਿੰਨੇ ਆ,
ਆ ਇੱਥੇ ਮੇਰਾ ਡੱਬਾ ਹੈ।
ਫੇਰ ਹੀ ਸਾਨੂੰ ਰੋਟੀਆਂ ਮਿਲਣਗੀਆਂ, ਨਹੀਂ ਤਾਂ।
ਹੋਰ ਦੇਖ ਤਾਂ ਸਹੀ, ਜਦੋਂ ਅੱਗੇ ਮਿਲਦੀਆਂ ਨਹੀਂ ਹੁੰਦੀਆਂ ਰੋਟੀਆਂ।
ਲੈ ਵੀ ਕਮਾਲ ਹੀ ਕਰ ਛੱਡੀ ਆ।
ਇਹ ਕੰਮ ਕਰਾਉਂਦੇ ਆ ਫਿਰ ਰੋਟੀ ਦਿੰਦੇ।
ਸਾਗ ਹੈ ਅੱਜ ਫਿਰ ਸਾਗ।
ਸਾਡੇ ਘਰੇ ਸਾਗ ਚੱਲਦਾ, ਕੱਲ ਫਿਰ ਬਣਨਾ
ਹਾਂ ਰੋਟੀਆਂ, ਅੱਛਾ ਰੋਟੀਆਂ ਵੀ ਮੱਕੀ ਦੀਆਂ।
ਮੱਕੀ ਦੀਆਂ। ਹੋਰ ਫਟਾਫਟ ਆ ਕੇ ਫਿਰ ਮੈਂ ਕਿਹਾ ਚੱਲ
ਲਓ ਜੀ, ਇਹ ਤਾਂ ਸਾਗ ਦੇ ਸ਼ੌਕੀਨ ਬਣ ਗਏ।
ਲਓ ਜੀ।
ਲੈ ਵੀ ਡੈਡੀ ਨੂੰ ਤਾਂ ਪਾ ਰੋਟੀ ਫਿਰ ਖਵਾਈਏ ਗਰਮਾ ਗਰਮ।
ਹੂੰ ਤੁਸੀਂ ਵੀ ਮੈਂ ਕਿਹਾ ਖਾ ਲਿਓ ਗਰਮ ਗਰਮ।
ਆਹ ਕਿਵੇਂ ਕਿੰਨਾ ਵਧੀਆ ਲੱਗਦਾ ਨਾ, ਫੁੱਤ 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 ਜੇ ਕਰਦਾ।
ਹੱਥ ਕੈਮਰੇ 'ਚ ਨਾ ਪੈ ਜੇ। ਹਾਂ ਪੂਰੇ ਵਧੀਆ ਹੋ ਗਈ।
ਆ ਰੋਟੀ ਤਾਂ ਦੇਖ ਤੇਰੇ ਵਾਂਗੂ ਫੁੱਲੀ ਜੀ ਪਈ।
ਜ਼ਿਆਦਾ ਨਾ ਬੋਲੋ। ਹਾਂ ਫੁੱਲੀ ਹੋਈ ਆ, ਮੈਂ ਫੁੱਲੀ ਹੋਈ ਆ।
ਉਹ ਫੁੱਲ ਜੀ ਰਹੀ ਹੈ। ਸਾਗ ਜਦੋਂ ਆ ਜਾਂਦਾ ਸਾਰਾ ਚਿਹਰੇ ਜਿਹੇ ਐਂ ਹੋ ਜਾਂਦੇ, ਖਿੜ ਜਾਂਦੇ ਨੇ।
ਕੈਮਰਾਮੈਨ ਤਾਂ ਜ਼ਿਆਦਾ ਹੀ ਖੇਡਦਾ ਹੁੰਦਾ। ਕੱਲ ਨੂੰ ਫੇਰ ਆਣਾ ਸਾਗ ਪਿੰਡੋਂ।
ਕੱਲ ਨੂੰ ਆ ਰਿਹਾ ਸਾਗ ਭਾਈ, ਕੱਲ ਨੂੰ ਸਰਪ੍ਰਾਈਜ਼ ਹੈ।
ਕਿਹੜੇ ਸ਼ਹਿਰ ਤੋਂ? ਕਿਹੜੇ ਸ਼ਹਿਰ ਸੀਗਾ?
ਹਰਿਆਣੇ ਤੋਂ ਆ ਰਿਹਾ ਕੱਲ ਨੂੰ ਸਪੈਸ਼ਲ ਸਾਗ।
ਹਾਂ ਆਨ ਦਾ ਵੇ ਹੈ,
ਹੂੰ ਚੱਲਿਆ ਹੋਇਆ ਰਸਤੇ 'ਚ ਹੀ ਯਾਰ।
ਕੱਲ ਤੱਕ ਪਹੁੰਚ ਜੂਗਾ। ਚੱਲ ਖਾਓ ਸਾਗ
ਫਿਰ ਖਵਾਵਾਂਗੇ ਤੁਹਾਨੂੰ ਹਰਿਆਣੇ ਦਾ ਸਾਗ।
ਫਿਰ ਤਾਂ ਅਨਮੋਲ ਨੇ ਕਹਿਣਾ ਬਸ। ਕਿਹੜਾ ਗਾਣਾ ਉਹਦਾ?
ਅਨਮੋਲ ਤਾਂ ਇਹ ਕਰੀ ਜਾਂਦੇ ਸਾਡੇ ਘਰੇ ਸਾਗ ਚੱਲਦਾ, ਸਾਗ ਚੱਲਦਾ।
ਦਿਲਜੀਤ। ਆਹੋ ਦਿਲਜੀਤ ਦਾ।
ਸਵੇਰੇ ਫਿਰ ਕੀ ਬਣਾਉਣਾ?
ਅਜੇ ਹੁਣ ਇੱਧਰ ਤਾਂ ਕਰੋ ਪਹਿਲਾਂ, ਸਵੇਰ ਦੀ ਸਵੇਰ ਨੂੰ ਦੇਖਾਂਗੇ।
ਅੱਛਾ, ਮਾਰ ਬੁੜੀਆਂ ਤਾਂ ਰਾਤ ਨੂੰ ਸਾਰੀਆਂ ਤਿਆਰੀਆਂ ਰਾਤ ਨੂੰ ਕਰਕੇ ਰੱਖ ਦਿੰਦੀਆਂ ਨੇ ਵੀ ਆਹ ਚੱਕ ਤੁਹਾਡਾ ਕਰਤਾ ਸਿਆਪਾ ਰਾਤ ਨੂੰ।
ਹਮ, ਕੀ ਕਹਿੰਦੇ ਨੇ ਬਾਬਾ ਜੀ? ਦੇਖਤਾ ਬੋਲੀ ਦੇਖ ਤੂੰ ਇਹਨਾਂ ਦੀ ਸਿਆਪਾ ਹੀ ਰੱਖਦੇ ਆ।
ਆਈਂ ਆ ਫਿਰ ਸਾਗ ਨਾਲ ਫਿਰ ਆਈਂ ਬੋਲੀ ਚੱਲਦੀ ਨੇ ਪੇਂਡੂ ਪਿੰਡਾਂ ਵਾਲੇ।
ਇੱਕੋ ਵੱਡਾ ਪਾਣੀ ਦਾ ਗਲਾਸ ਭਰ ਦੋ ਤੁਸੀਂ।
ਵੱਡਾ ਸਾਗ
ਆ ਸੀ ਜਿਹੜਾ।
ਥੋੜਾ ਜਿਹਾ ਘੱਟ ਹੀ ਖਾਂਦੇ ਆ ਮੱਖਣ। ਲਓ ਜੀ ਫਟਾਫਟ ਬਣਾਓ ਜਗ੍ਹਾ ਕਰਾਂ, ਛਕੋ ਕਰਾ ਸਾਗ। ਕਿਵੇਂ ਲੋਕੇ ਜੇ ਬੈਠੇ ਹੋ ਅੱਜ, ਠੰਡ ਜ਼ਿਆਦਾ ਲੱਗਦੀ।
ਅਰੇ ਠੰਡ ਹੈਗੀ ਆ, ਨਾਲੇ ਜ਼ੁਕਾਮ ਗਲਾ ਖਰਾਬ।
ਲਓ ਕਰਾਂ ਪਾਣੀ।
ਕਾਹਦੇ ਚ ਰੱਖਾਂਗਾ?
ਹਾਂਜੀ ਬੱਚਿਓ,
ਹਾਂਜੀ।
ਹੈਲੋ, ਹਾਂਜੀ।
ਲਿਆਈਏ ਫਿਰ ਰੋਟੀ ਪ੍ਰਸ਼ਾਦਾ ਤੁਹਾਨੂੰ?
ਚਲੋ ਜੀ, ਡੜੂ
ਲਿਆਓ ਲਿਆਓ।
ਚਲੋ ਠੀਕ ਆ ਫਿਰ, ਆ ਗਏ, ਤਿਆਰ ਹੀ ਰਹੋ ਮਾੜਾ।
ਲਿਆਓ।
ਅਨਮੋਲ, ਮੰਮਾ ਕਹਿੰਦੇ ਤੂੰ ਹੀ ਪਾ ਕੇ ਰੋਟੀ ਆਪਣੀ ਪਾ ਕੇ ਲੈ ਕੇ ਚੱਲ, ਫੇਰ ਹੀ ਪਤਾ ਲੱਗੂਗਾ, ਕਹਿੰਦੇ ਸਿੱਖੂਗੀ ਕੁਛ। ਹਾਂਜੀ, ਆ ਜਾ ਆ ਜਾ ਫਟਾਫਟ। ਚਲੋ ਤੂੰ ਬਹਿ ਜਾ ਬਹਿ ਜਾ ਇੱਥੇ ਟਿੱਕੇ, ਤੂੰ ਤਾਂ ਸਾਡੇ ਨਾਲ ਹੀ ਖਾ ਲਈ। ਚੱਲ ਬਈ ਪਾ ਕਰਾਂ।
ਵਿਆਹ ਸਾਗ।
ਹੂੰ ਵੇਰ ਇਹ ਸਾਗ ਤਾਂ ਉੱਥੇ ਪਿਆ ਸਾਗ।
ਪਿੱਛੇ ਆਣਾ।
ਹਾਂ, ਸੀ ਕੜਾਈ ਹੈ, ਧਿਆਨ ਨਾਲ ਗਰਮ ਹੈ। ਮੱਕੀ ਦੀ ਰੋਟੀ, ਦੋ ਰੋਟੀਆਂ ਖਾਣੀਆਂ ਮੱਕੀ ਦੀਆਂ।
ਹਾਂ, ਉਹ ਜਿਹੇ ਹਿਸਾਬ ਨਾਲ ਹੀ ਪਾਈ ਆਪਣਾ।
ਹਾਂ।
ਲਓ ਜੀ, ਅਨਮੋਲ ਸੈਲਫ ਸਰਵਿਸ ਕਰਦੇ ਹੋਏ।
ਵਧੀਆ, ਸਾਰੇ ਕੰਮ ਆਉਣੇ ਚਾਹੀਦੇ ਆ ਬੱਚਿਆਂ ਨੂੰ। ਕਿਉਂ ਬਈ ਅਨਮੋਲ?
ਹੂੰ ਹੂੰ।
ਹਾਂ, ਆ ਹੋਰ ਪਾਉਣਾ ਬਾਈ ਨਾਲ ਹੀ ਖਾਏਗੀ।
ਨਾ, ਬਸ ਬਸ।
ਉਹ ਪਾ ਤਾਂ ਲੈ ਹੋਰ।
ਬਸ।
ਮੱਕੀ ਦੀ ਰੋਟੀ ਨਾਲ ਕੀ ਖਾਏਂਗੀ?
ਆਏਂ ਤਾਂ ਬਦਲੀ ਹੀ ਰਹੇ ਖਾਇਆ ਕਰ।
ਨਹੀਂ, ਖਾ ਖਾ ਲਈ, ਖਾ ਲਈ।
ਹੂੰ।
ਅੱਜ ਦਾ vlog ਅਸੀਂ ਇੱਥੇ ਐਂਡ ਕਰਦੇ ਹਾਂ। ਜੇ vlog ਵਧੀਆ ਲੱਗੇ ਤਾਂ ਵੀਡੀਓ ਨੂੰ ਲਾਈਕ ਕਰ ਦਿਓ, ਅਗਰ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਿਓ। ਮਿਲਦੇ ਹਾਂ ਜਲਦੀ ਨੈਕਸਟ vlog ਦੇ ਵਿੱਚ, ਉਦ ਤੱਕ take care and bye bye.